ਕੌਡੀ, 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 ਕੌਡੀ।
ਹੈ, ਦੂਜੇ ਪਾਸੇ ਸਾਬੀ ਕੁਲਾਰ ਹੋਣਾਂ ਦੀ ਟੀਮ ਹੈ। ਲਓ ਇਧਰਲੇ ਪਾਸੇ ਕਹਿੰਦੇ ਹੁੰਦੇ ਬਿਹਾਰੀਪੁਰ, ਇਹਦਾ ਕਹਿੰਦਾ ਉਹਨੂੰ ਚੀਤੇ ਦਾ ਖਿਤਾਬ ਮਿਲਿਆ ਇੱਕ ਬੱਧਨੀ ਵਾਲੇ ਨੂੰ, ਤੇ ਆਹ ਵੀ ਨੌਜਵਾਨ ਜਿਹੜਾ ਕਿਸੇ ਇਸ ਖਿਤਾਬ ਤੋਂ ਘੱਟ ਨਹੀਂ ਹੈਗਾ। ਇਹਦਾ ਟੱਚ ਵੇਖਿਓ ਨੌਜਵਾਨ ਦਾ, ਆਹ ਪੱਬ ਵੇਖਿਓ ਨੌਜਵਾਨ ਦਾ, ਮੇਰੇ ਪਿੰਡ ਦੇ ਲਹਿੰਦਰ ਸਿੰਘ ਲਹਿੰਦੀ ਵਰਗਾ ਪੱਬ ਹੈ ਇਸ ਨੌਜਵਾਨ ਦਾ। ਆਹ ਭੱਜਦਾ ਨੌਜਵਾਨ, ਆਹ ਦੇਖਦਾ ਸਾਂਭ ਲਾ ਗੱਭਰੂਆ ਜੇ ਸਾਂਭ ਸਕਦਾ। ਪਰ ਫਿਰ ਵੀ ਮੇਰਾ ਨੌਜਵਾਨ ਜਿਹੜਾ ਹੈ, ਇਹ ਨੌਜਵਾਨ ਗੋਲਡਨ ਬੁਆਏ ਆਫ ਕਬੱਡੀ ਹੈ। ਜੇ ਮੈਨੀਟੋਬਾ ਕੈਨੇਡਾ ਵਿੱਚ ਜਾਂਦੇ ਆ ਤੇ ਉੱਥੇ ਪਾਰਲੀਮੈਂਟ ਦੇ ਉੱਪਰ ਜਿਹੜਾ ਗੋਲਡਨ ਬੁਆਏ
ਦੇ ਵਿੱਚ ਵਧਿਆ ਹੋਇਆ ਹੈ। ਡਿੰਪੀ ਸਾਹਿਬ, ਅਗਲਾ ਮੈਚ ਕਿਹੜਾ ਹੋਣਾ ਉਹ ਵੀ ਦੱਸ ਦਿਓ। ਪਈ ਹੋਈ ਕਬੱਡੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ। ਉਧਰ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ ਕਹਿੰਦੇ ਕਬੱਡੀ ਦੇ ਬਾਬਾ ਬੋਹੜ ਕਮੈਂਟਰੀ ਦੇ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਲਓ ਪਈ ਹੋਈ ਕਬੱਡੀ ਹੈ ਕਿ ਪੈਂਦੀਆਂ ਕਬੱਡੀਆਂ ਨੇ ਵੱਧ ਚੜ੍ਹ ਕੇ, ਉਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਜੱਗਾ, ਜੱਗਾ, ਉਹ ਜੱਗਾ, ਵਾਲਾ।
ਚਿੱਟੀ ਵਾਲਾ ਜੱਗਾ
ਸਵਾਦ।
ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀਹਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਹ ਸਣੀ, ਆਹ ਟੱਕਰ ਮਹਿੰਗੇ ਮੁੱਲ ਦੀ, ਆਹ ਟੱਕਰ ਦਾ ਕੋਈ ਤੋੜ ਨਹੀਂ, ਨਾ ਲੱਖੀਂ ਨਾ ਕਰੋੜੀਂ, ਸਣੀ ਤੇ ਅੰਬਾ, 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 ਅੰਬਾ ਤੇ ਸਣੀ, ਕੈਂਚੀ, ਕੈਂਚੀ ਵੱਜਣ ਵਾਲੀ ਮੇਰੇ ਵੀਰੋ, ਸਣੀ, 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 ਸਣੀ ਕਾਲੇ ਸੰਘ।
ਓ ਸਿਡਨੀ ਵਾਲਿਓ, ਤਾੜੀਆਂ ਮਾਰੋ,
ਤੇ ਸਿਰਾ, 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 ਸਿਰਾ ਹੋ ਗਿਆ ਸਿਰਾ ਕਬੱਡੀ ਦਾ ਮੇਰੇ ਵੀਰੋ, ਸਿਰਾ ਕਬੱਡੀ ਦਾ।
ਦੋਨੋਂ ਪਾਸਿਆਂ ਤੋਂ ਹਜੇ ਪਤਾ ਨਹੀਂ ਵੀ ਜਿੱਤਣਾ ਕਿਹਨੇ ਹੈ। ਪੂਰਾ ਮੇਰੇ ਵੀਰੋ ਫਸਵਾਂ ਮੈਚ ਹੈ। ਔਰ ਜਿਵੇਂ ਪਹਿਲਾਂ ਗੱਗੀ ਮਾਨ ਨੇ ਤਖਤੂਪੁਰਾ ਸਾਹਿਬ ਨੇ ਗੱਲ ਕੀਤੀ, ਰੋਜੀ ਖਹਿਰੇ ਨੇ ਗੱਲ ਕੀਤੀ ਵੀ ਮੈਚ ਬੜਾ ਚੋਟੀ ਦਾ ਹੈ। ਆਹ ਮੈਚ ਦੀਆਂ ਗੱਲਾਂ ਹੋ ਰਹੀਆਂ ਮੇਰੇ ਵੀਰੋ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਕਿੰਦਾ ਬੱਧਨੀ ਵਾਲਾ, ਪਰ ਦੂਜੇ ਪਾਸੇ ਗੋਲਡਨ ਬੁਆਏ, ਇਹ ਚਿੱਟੀ ਵਾਲਾ ਜੱਗਾ, ਇਹ ਚਿੱਟੀ ਵਾਲਾ ਜੱਗਾ ਲਾਂਬੜੇ ਦੇ ਏਰੀਏ ਦਾ ਇਸ ਵੇਲੇ ਮੇਰੇ ਮਿੱਤਰੋ ਕਰਾਊ ਧੰਨ ਧੰਨ। ਆਓ ਦਰਸ਼ਕ ਵੀਰ ਮਾਰਨਗੇ ਤਾੜੀਆਂ, ਇੱਕ ਪਾਸੇ ਜੱਗਾ ਤੇ ਆਓ ਲੱਗਿਆ ਜ਼ੋਰ, ਲੱਗ ਗਿਆ ਜ਼ੋਰ ਤੇ ਵੱਜ ਗਈਆਂ ਤਾੜੀਆਂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।